حسن خان وی حملے سٹیر ہو گئے اۃ وادی ابو اکاشا وی حملے سٹیر ہوا اۃ وادی محمد حسن خان تے حافظ محمد جمیل وی ٹیئر ہویا ہے آپریشن سندور نو سکسسفلی انجام دتا گیا سی اج آپریشن ہے سکسسفل وی ہویا دی سورسز انہاں گلا دا ذکر کر رہے نے کہ مارے گئے پانچ بڑے اۃ وادی دے لے سامنے آ چکی ہے ਅਤਵਾਦੀ ਮਸੂਦ ਅਜ਼ਹਰ ਰਸਾਲੇ ਹਾਫਿਜ਼ ਜ਼ਮੀਲ ਦੀ ਮੌਤ ਹੋਈ ਹੈ ਹਮਲੇ 'ਚ ਅਤਵਾਦੀ ਯੂਸਫ ਅਜ਼ਰ ਵੀ ਮਾਰਿਆ ਗਿਆ ਹੈ ਕੰਧਾਰ ਹਾਈਜੈਕਿੰਗ ਦਾ ਮਾਸਟਰਮਾਈਂਡ ਸੀ ਯੂਸਫ ਅਜ਼ਰ ਅਤਵਾਦੀ ਮੁਹੰਮਦ ਹਸਨ ਖਾਨ ਵੀ ਹਮਲੇ 'ਚ ਟੇਰ ਹੋ ਗਿਆ ਹੈ ਟਟੇਰੀ ਹੋ ਗਿਆ ਹੈ ਅਤਵਾਦੀ ਅਬੂ ਆਕਾਸ਼ਾ ਵੀ ਹਮਲੇ 'ਚ ਟੇਰ ਹੋਇਆ ਹੈ ਤੇ ਅਤਵਾਦੀ ਮੁਹੰਮਦ ਹਸਨ ਖਾਨ ਤੇ ਹਾਫਿਜ਼ ਮੁਹੰਮਦ ਜ਼ਮੀਲ ਵੀ ਟੇਰ ਹੋਇਆ ਹੈ ਕਿਉਂਕਿ ਆਪਰੇਸ਼ਨ ਇਸ ਸਿੰਦੂਰ ਨੂੰ ਅੰਜਾਮ ਦਿੱਤਾ ਗਿਆ ਕਿਸ ਤਰੀਕੇ ਨਾਲ ਬਾਈਟ ਨੇ ਇੱਕ ਨੂੰ ਪਹਿਲਗਾਮ ਅਟੈਕ ਪਹਿਲਗਾਮ ਹਮਲਾ ਹੋਇਆ ਸੀ ਤੇ ਉਸ ਤੋਂ ਬਾਅਦ 14 ਦਿਨਾਂ ਬਾਅਦ ਆਪਰੇਸ਼ਨ ਸਿੰਦੂਰ ਸਫਲਤਾਪੂਰਵਕ ਅੰਜਾਮ ਦਿੱਤਾ ਗਿਆ। ਇੰਡੀਆ ਦੇ ਵੱਲੋਂ ਪਾਕਿਸਤਾਨ ਦੇ ਅੰਦਰ ਵੜ ਕੇ 100 ਕਿਲੋਮੀਟਰ ਅੰਦਰ ਵੜ ਕੇ ਨਾ ਅੱਤਵਾਦੀ ਟਿਕਾਣਿਆਂ ਨੂੰ ਨਿਸ਼ਾਨਾ ਬਣਾਇਆ ਗਿਆ। ਇਹਨਾਂ ਪੂਰੇ ਅੱਤਵਾਦੀਆਂ ਜੋ ਪੂਰੇ ਰਿਹਾਇਸ਼ੀ ਇਲਾਕੇ ਸੀ, ਮਦਰਸੇ ਸੀ ਉਹਨਾਂ ਨੂੰ ਖਤਮ ਕੀਤਾ ਗਿਆ, ਟੈਟਰੀ ਕੀਤਾ ਗਿਆ। ਇਸ ਪੂਰੇ ਅਟੈਕਸ, ਇਸ ਪੂਰੇ ਆਪਰੇਸ਼ਨਸ 100 ਤੋਂ ਵੱਧ ਅੱਤਵਾਦੀ ਮਾਰੇ ਜਾ ਚੁੱਕੇ। ਆਪਰੇਸ਼ਨ ਸਿੰਦੂਰ ਮਾਰੇ ਗਏ। ਜੈਸ਼ ਤੇ ਲਸ਼ਕਰੇ ਤਾਇਬਾ ਦੇ ਵੱਡੇ ਅਤਵਾਦੀਆਂ ਦੀ ਬਕਾਇਦਾ ਲਿਸਟ ਸਾਹਮਣੇ ਆ ਚੁੱਕੀ ਹੈ ਅਤਵਾਦੀ ਮਸੂਦ ਅਜ਼ਹਰ ਦੇ ਸਾਲੇ ਹਾਫਿਜ਼ ਜ਼ਮੀਰ ਦੀ ਮੌਤ ਹੋਈ ਹੈ ਹਮਲੇ 'ਚ ਅਤਵਾਦੀ ਯੂਸਫ ਅਜ਼ਹਰ ਵੀ ਮਾਰਿਆ ਗਿਆ ਹੈ ਕੰਧਾਰ ਹਾਈਜੈਕਿੰਗ ਦਾ ਮਾਸਟਰਮਾਈਂਡ ਸੀ ਯੂਸਫ ਅਜ਼ਹਰ ਅਤਵਾਦੀ ਮੁਹੰਮਦ ਹਸਨ ਖਾਨ ਵੀ ਹਮਲੇ 'ਚ ਢੇਰ ਹੋ ਗਿਆ ਹੈ ਅਤਵਾਦੀ ਅਬੂ ਅਕਾਸ਼ਾ ਵੀ ਹਮਲੇ 'ਚ ਢੇਰ ਹੋਇਆ ਹੈ ਅਤਵਾਦੀ ਮੁਹੰਮਦ ਦੇ ਵਿੱਚ ਅਨੇਕਾਂ ਡਰੋਨ ਹਮਲੇ ਕੀਤੇ ਹਰ ਪਾਸੇ ਚਾਹੇ ਉਹ ਫਿਰੋਜ਼ਪੁਰ ਹੈ ਚਾਹੇ ਫਾਜ਼ਿਲਕਾ ਹੈ ਚਾਹੇ ਪਠਾਨਕੋਟ ਗੁਰਦਾਸਪੁਰ ਤਰਨਤਾਰਨ ਅੰਮ੍ਰਿਤਸਰ ਸਾਹਿਬ ਕਿਸੇ ਪਾਸੇ ਨਜ਼ਰ ਮਾਰੋ ਹਰ ਪਾਸੇ ਅਸਮਾਨ ਦੇ ਵਿੱਚੋਂ ਉੱੜਦੇ ਡਰੋਨਾਂ ਦੀਆਂ ਵੀਡੀਓ ਤੇ ਡਰੋਨਾਂ ਦੇ ਧਮਾਕਿਆਂ ਦੀਆਂ ਵੀਡੀਓ ਸਾਹਮਣੇ ਆਉਂਦੀਆਂ ਰਹੀਆਂ ਹਾਲਾਂਕਿ ਜਿਹੜੇ ਡਰੋਨ ਪਾਕਿਸਤਾਨ ਦੇ ਵੱਲੋਂ ਛੱਡੇ ਗਏ ਉਹਨਾਂ ਨੂੰ ਭਾਰਤੀ ਫੌਜ ਨੇ ਜਗ੍ਹਾ-ਜਗ੍ਹਾ ਤੇ ਨਕਾਰਾ ਕੀਤਾ ਪਰ ਇਹ ਸਿਲਸਿਲਾ ਲਗਾਤਾਰ ਜਾਰੀ ਰਿਹਾ ਰਾਤ ਵੇਲੇ ਔਰ ਬਾਅਦ ਵਿੱਚ ਦਿਨ ਚੜ੍ਹਨ ਤੋਂ ਪਹਿਲਾਂ 5 ਵਜੇ ਦੇ ਆਸ-ਪਾਸ अनेਕਾਂ ਥਾਵਾਂ ਤੇ ਇਹ ਖਬਰਾਂ ਆਉਂਦੀਆਂ ਰਹੀਆਂ ਸੀ ਇਸ ਵੇਲੇ ਫਾਜ਼ਿਲਕਾ ਦੇ ਇਲਾਕੇ ਦੇ ਵਿੱਚ ਸਰਹੱਦੀ ਇਲਾਕੇ ਦੇ ਵਿੱਚ ਮੌਜੂਦ ਆ ਓਡੀਆਂ ਪਿੰਡ ਦੇ ਇਲਾਕੇ ਦੇ ਵਿੱਚ ਰਾਤੀ ਇੱਥੇ ਕਹਿੰਦੇ ਨੇ ਕਿ ਡਰੋਨਾਂ ਦਾ ਮੀਂਹ ਵਰਿਆ ਇਹ ਆਪਾਂ ਕਹਿ ਸਕਦੇ ਹਾਂ ਕਿ ਇੰਨੇ ਜ਼ਿਆਦਾ ਡਰੋਨ ਇੱਥੇ ਆਏ ਅਨੇਕਾਂ ਡਰੋਨ ਇੱਥੇ ਧਮਾਕਾ ਹੋਇਆ ਇਹ ਸੀ ਛੋਟੇ-ਛੋਟੇ ਪਿੰਡ ਨੇ ਕਿਉਂਕਿ ਸਰਦੀ ਇਲਾਕਾ ਤਾਂ ਇਹ ਘਰ ਦੇ ਉੱਤੇ ਦੱਸਿਆ ਜਾ ਰਿਹਾ ਹੈ ਕਿ ਉੱਪਰ ਇਸ ਤਰ੍ਹਾਂ ਜਿਹੜੇ ਡਰੋਨ ਇੱਕ ਤੋਂ ਬਾਅਦ ਇੱਕ ਲਗਾਤਾਰ ਜਿਹੜੇ ਆ ਉਹ ਨਜ਼ਰ ਆਏ ਜਿਨ੍ਹਾਂ ਨੂੰ ਭਾਰਤੀ ਫੌਜ ਨੇ ਨਕਾਰਾ ਕੀਤਾ ਔਰ ਗੜਿਮਤ ਇਹ ਰਹੀ ਕਿ ਉਹ ਡਰੋਨ ਇਹਨਾਂ ਘਰਾਂ ਦੇ ਉੱਤੇ ਡਿੱਗਦੇ ਇਹਨਾਂ ਦੇ ਅੰਦਰ ਆ ਕੇ ਡਿੱਗਦੇ ਉਸ ਤੋਂ ਪਹਿਲਾਂ ਫੌਜ ਨੇ ਇਹਨਾਂ ਨੂੰ ਨਕਾਰਾ ਕਰ ਦਿੱਤਾ ਤਾਂਕਿ ਕੋਈ ਵੱਡਾ ਨੁਕਸਾਨ ਜਿਹੜਾ ਉਹ ਨਾ ਹੋਵੇ ਤੇ ਵਿਚਾਰ ਰੱਖਿਆ ਜਾ ਸਕੇ ਤਾਂ ਇਹੀ ਇੱਕ ਸੁਖ ਦੀ ਖਬਰ ਹੈ ਕਿ ਜਿਹੜੀ ਸਾਡੀ ਫੌਜ ਹੈ ਜਾਂ ਜਿਹੜਾ ਸਾਡਾ 에어 డిਫੈਂਸ ਸਿਸਟਮ ਹੈ ਉਹ ਮਜ਼ਬੂਤ ਹੈ ਜਿਸ ਦੇ ਚੱਲਦਿਆਂ ਸਾਡੇ ਲੋਕ ਤੇ ਸਾਡਾ ਦੇਸ਼ ਹੈ ਜਿਹੜਾ ਉਹ ਸੁਰੱਖਿਅਤ ਹੈ ਇਹ ਇਸ ਘਰ ਦੇ ਵਿੱਚ ਰਹਿਣ ਵਾਲੇ ਲੋਕ ਜਿਹਦੇ ਦੇਖੋ ਬੀਬੀਆਂ ਨੇ ਬੱਚੇ ਨੇ ਤੋ ਵੀਰ ਹੋਰੀ ਨੇ ਵੀਰ ਕੀ ਸੀਨ ਸੀ ਰਾਤ ਕੀ ਹੋਇਆ ਸੀ ਕਿੰਨੇ ਕੁ ਡਰੋਨ ਆਏ ਤੇ ਕੀ ਕੁਝ ਵਾਪਰਿਆ ਜੋ ਤੁਸੀਂ ਅੱਖੀ ਵੇਖਿਆ ਉਹ ਦੱਸਿਓ ਅਸੀਂ ਜੀ ਬਾਹਰ ਬੈਠੇ ਸੀ ਸਾਰੇ ਤੇ ਅਚਾਨਕ ਹੀ ਆਵਾਜ਼ ਆਈਏ ਤਿੰਨ ਚਾਰ ਫਾਇਰ ਜਿਵੇਂ ਹੁੰਦੇ ਆ ਤੇ ਉੱਪਰ ਅਸੀਂ ਵੇਖਿਆ ਤੇ ਵੀ ਜਿਸ ਤਰ੍ਹਾਂ ਡਰੋਨ ਆਰਮੀ ਨੇ ਨਸ਼ਟ ਕੀਤੇ ਆ ਉਹ ਬੜਾ ਹੀ ਦੇਖਣ ਜੋ ਕੁਸੀਂ ਬੰਨਾ ਵੀ ਅਸੀਂ ਡੈਰੀ ਗਏ ਸੀ ਹੂੰ ਤੋ ਬਹੁਤ ਤਮਾਕਾ ਆਇਆ ਜੀ ਪੰਜ ਛੇ ਵਾਰੀ ਉੱਚ ਕਿੰਨੀਕ ਵਾਰੀ ਇਹ ਡਰੋਨ ਲੰਘਦੇ ਰਹੇ ਰਾਤ ਕਿੰਨੇ ਵਜੇ ਲੰਘੇ ਉਸ ਤੋਂ ਬਾਅਦ ਸਵੇਰੇ ਵੀ ਆਏ ਹਾਂਜੀ ਉਸ ਤੋਂ ਬਾਅਦ ਸਵੇਰੇ 4:30 5 ਵਜੇ ਮਤਲਬ ਵੀ ਲੰਘੇ ਜਿਵੇਂ ਤਾਰੇ ਹੁੰਦੇ ਆ ਤਾਰਿਆਂ ਵਾਂਗ ਸੀ ਕੋਈ ਅੰਦਰ ਜਾਂਦਾ ਸੀ ਵੀ ਅੰਦਰ ਜਾਂਦਾ ਸੀ ਉਸ ਤੋਂ ਬਾਅਦ ਇੱਕ ਦੋ ਹੈਲੀਕਾਪਟਰ ਜਹਾਜ਼ ਜਿਵੇਂ ਕਿ ਆਪਾਂ ਉਹ ਲੰਘੇ ਉਹਨਾਂ ਦੀ ਆਵਾਜ਼ ਉਹ ਸੁਣਿੰਦੀ ਰਹੀ ਆ ਉਦੋਂ ਅਸੀਂ ਇੱਥੇ ਹੀ ਰਹੇ ਸੀ ਸਾਰੀ ਰਾਤ ਅਸੁੱਤੇ ਨਹੀਂ ਸੀ ਅੱਛਾ ਜਿਹੜੇ ਡਰੋਨ ਆ ਉਹ ਉੱਤੇ ਕੋਈ ਇੱਧਰ ਜਾਂਦਾ ਸੀ ਕੋਈ ਇੱਧਰ ਜਾਂਦਾ ਸੀ ਤੇ ਉਹਦੇ ਕਿਹੜੇ ਪਾਸੇ ਸੀ ਇਹ ਇਧਰੋਂ ਹੀ ਲੈਹੰਦੇ ਵਾਲੇ ਪਾਸਿਓਂ ਆਇਆ ਇਧਰੋਂ ਪਾਕਿਸਤਾਨ ਵਾਲੇ ਪਾਸਿਓਂ ਤੋਂ ਮੇਰੇ ਯਾਨੀ ਖੱਬੇ ਪਾਸੇ ਪਾਕਿਸਤਾਨਾਂ ਤੇ ਕਹਿੰਦੇ ਇਧਰੋਂ ਆ ਰਹੇ ਸੀ ਅੱਛਾ ਜਿਹੜਾ ਜਹਾਜ਼ ਟਾਈਪ ਸੀਗਾ ਉਹ ਵੀ ਤੁਸੀਂ ਨੀਵੇਂ ਸੀ ਦੇਖੇ ਤੁਸੀਂ ਜਿਹੜੇ ਡਰੋਨ ਟਾਈਪ ਸੀ ਇਹ ਨੀਵੇਂ ਤੁਸੀਂ ਅੱਖਾਂ ਨਾਲ ਦੇਖਦੇ ਸੀ ਤੁਹਾਨੂੰ ਨਹੀਂ ਉਹਨਾਂ ਦੀ ਆਵਾਜ਼ ਹੀ ਆਉਂਦੀ ਸੀ ਜਹਾਜ਼ ਚਮਕਦੇ ਸੀ ਬਾਣੇ-ਮਾੜੇ ਬਸ ਉਹ ਜਿਹੜੇ ਰਾਤ 3:00 ਤੇ 4:30 ਵਜੇ ਉਹ ਤਾਂ ਤਾਰਿਆਂ ਵਾਂਗ ਤੁਰਦੇ ਸੀ ਕਈ ਵਾਰੀ ਚਮਕਦੇ ਸੀ ਵਿੱਚੋਂ ਫਿਰ ਬੁੱਝ ਜਾਂਦੇ ਸੀ ਬੜੇ ਸੀ ਉਸ ਤੋਂ ਬਾਅਦ ਝਾਹ ਜਾ ਇੱਕ ਦੋ ਉਹਨਾਂ ਦੀ ਆਵਾਜ਼ ਹੀ ਸੁਣੀ ਆ ਕੋਈ ਨਹੀਂ ਵਿਖੇ ਕੋਈ ਨੁਕਸਾਨ ਤਾਂ ਨਹੀਂ ਕਿਸੇ ਦਾ ਹੋਇਆ ਨਹੀਂ ਨੁਕਸਾਨ ਨਹੀਂ ਆਏ ਬੀਬੀਆਂ ਬੀਬੀ ਕੁਛ ਕਰ ਵੀ ਬੀ ਤੁਸੀਂ ਤਾਂ ਫਿਰ ਸੀ ਕਿ ਬੀ ਕੀ ਕੁਛ ਤੁਸੀਂ ਦੇਖਿਆ ਰਾਤ ਇਹ ਖਣਾ ਇਹ ਖਿਆ ਚੱਲੀ ਗਏ ਨੇ ਰਾਤ ਹੈ ਬਹੁਤ ਜ਼ਿਆਦਾ ਲੈਣ ਫਿਰ ਚੱਲੀ ਗਏ ਨੇ ਹਮ ਇਹ ਬਾਜ ਜਿਹਨੀ ਹੁੰਦੀ ਸੀ ਉੱਪਰ ਉੱਪਰ ਚੱਲੀ ਗਏ ਨੇ ਅੱਛਾ ਤੁਸੀਂ ਬੀਬੀ ਬਾਰਡਰ ਦੇ ਨੇੜੇ ਦੇ ਪਿੰਡਾਂ 'ਚ ਰਹਿੰਦੇ ਹੋ ਕਬਰਾਟ ਹੁੰਦੀ ਹੈ ਡਰ ਲੱਗਦਾ ਹੈ ਪਰਿਵਾਰ ਨੂੰ ਲੈ ਕੇ ਬੱਚਿਆਂ ਨੂੰ ਲੈ ਕੇ ਤੇ ਬਹੁਤ ਜ਼ਿਆਦਾ ਡਰ ਲੱਗਦਾ ਹੈ ਡਰ ਕਿਉਂ ਨਹੀਂ ਲੱਗਦਾ ਕਰਮੀ ਅਸੀਂ ਬੱਚਿਆਂ ਨੂੰ ਲੈ ਕੇ ਅਚਾਨਕ ਖਾਬਰ ਗਏ ਸੀ ਸਾਰੇ ਵੀ ਕੀ ਕਿਤਾ ਜਵੇਂ ਬੱਚਿਆਂ ਨੂੰ ਕਿੱਥੇ ਲਜਾਇਆ ਜਾਵੇ ਸੰਭਾਲਿਆ ਫਿਰ ਬੜੀ ਮੁਸ਼ਕਲ ਨਾਲ ਸਾਰਿਆਂ ਨੇ ਸੰਭਾਲਿਆ ਵੀ ਇੱਕ ਥਾਂ ਤੇ ਬਿਠਾ ਲਿਆ ਸੀ ਸਾਰੇ ਬੱਚਿਆਂ ਨੂੰ ਤੇ ਸੰਭਾਲ ਲਿਆ ਸੀ ਜੀ ਜੀਕੀ ਅੱਜ ਰਾਤ ਨੂੰ ਧਿਆਨ ਰੱਖਦੇ ਹੋ ਲਾਈਟਾਂ ਲੂਟਾ ਬੰਦ ਰੱਖਦੇ ਹੋ ਹਾਂਜੀ ਹਾਂਜੀ ਲਾਈਟਾਂ ਬੰਦ ਫਿਰ ਰਾਤ ਨੂੰ ਅਸੀਂ ਪੂਰਾ ਚੁਕੰਨਾ ਸਾਰੇ ਵੀ ਜਾਗਦੇ ਹੀ ਰਹੇ ਆ ਵੀ ਇੱਕ ਮਿੰਟ ਵੀ ਨਹੀਂ ਕਿਸੇ ਨੇ ਵੀ ਸੋ ਕੇ ਵੇਖਿਆ ਹੈਗਾ ਵੀ ਸਾਰੇ ਹੀ ਵੀ ਉੱਪਰ ਹੀ ਵੇਖਦੇ ਰਿਹਾ ਵੀ ਕਿਤੇ ਫਿਰ ਵੀ ਅੱਗੇ ਤਰ੍ਹਾਂ ਤਾਰਿਆਂ ਦੀ ਪ੍ਰਸ਼ਾਰ ਫਿਰ ਨਾ ਹੋ ਜਾਵੇ ਇਹ ਪਿੰਡ ਵਾਲੇ ਨੇ ਜੀ ਜਿਨ੍ਹਾਂ ਨੇ ਆਪਣੀਆਂ ਛੱਤਾਂ ਦੇ ਉੱਤੇ ਕੀ ਬੀਬੀ ਇੰਨਾ ਵੀ ਅਸੀਂ ਸ਼ੁਕਰ ਕਰਨੇ ਆ ਵੀ ਆਰਮੀ ਵਾਲੇ ਜਿਹੜੇ ਬਾਰਡਰ ਤੇ ਬੈਠੇ ਆ ਵੀ ਇਹਨਾਂ ਦਾ ਧੰਨਵਾਦ ਕਰਨੇ ਆ ਵੀ ਜਿਹੜਾ ਇਹਨਾਂ ਨੇ ਵੀ ਕਿਸੇ ਨੂੰ ਨੁਕਸਾਨ ਨਹੀਂ ਚਾਹ ਦਿੱਤਾਗਾ ਵੀ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈਗਾ ਵੀ ਆਰਮੀ ਵਾਲਿਆਂ ਦਾ ਇਹ ਇਹ ਦੇਖੋ ਬੀਬੀ ਆਰਮੀ ਦਾ ਧੰਨਵਾਦ ਕਰਦੀ ਹੈ ਕਿਉਂਕਿ ਦੇਖੋ ਇਹ ਪਿੰਡਾਂ ਦੇ ਵਿੱਚ ਬੈਠੇ ਅਗਲਾ ਕਹਿੰਦਾ ਇਹ ਪਿੰਡਾਂ ਦੇ ਸੁਧਾਰ ਲੋਕ ਪਰ ਤੁਸੀਂ ਸਮਝ ਦੇਖੋ ਇਹਨਾਂ ਨੂੰ ਪਤਾ ਹੈ ਕਿ ਇਹਨਾਂ ਨੂੰ ਦੇਖਦੀ ਆਰਮੀ ਵਿਚਾਰੀ ਆ ਧੰਨਵਾਦ ਕਰ ਰਹੇ ਨੇ ਸ਼ਾਇਦ ਇਹ ਬਹੁਤ ਜ਼ਰੂਰੀ ਆਜ ਜਿਹੜੇ ਬਾਡਰ ਤੇ ਜਮਾਂ ਨੇੜੇ ਬੈਠੇ ਜਾਂ ਬਾਡਰਾਂ ਤੇ ਡਟੇ ਹੋਏ ਸਾਡੇ ਜਿਹੜੇ ਜਵਾਨ ਨੇ ਉਹ ਉਹਨਾਂ ਦੀ ਬਦੌਲਤ ਅਸੀਂ ਇੱਥੇ ਜਿੱਕਰ ਬੈਠੇ ਆ ਘਰਾਂ ਦੇ ਵਿੱਚ ਬੈਠੇ ਨੇ ਲੋਕ ਇਸ ਕਰਕੇ ਉਹਨਾਂ ਦੀ ਬਦੌਲਤ ਹੋ ਰਿਸਕ ਲੈ ਰਹੇ ਆ ਪਰ ਆਪਾਂ ਸੁਰੱਖਿਅਤ ਆ ਇਸ ਕਰਕੇ ਉਹਨਾਂ ਦਾ ਧੰਨਵਾਦ ਵੀ ਜ਼ਰੂਰੀ ਆ ਤੇ ਉਹਨਾਂ ਦੇ ਲਈ ਦੁਆਵਾਂ ਵੀ ਜ਼ਰੂਰੀ ਆ ਉਹਨਾਂ ਤੇ ਜਾਂ ਕਿਸੇ ਹੋਰ ਤੇ ਸਵਾਲ ਸ਼ੰਕੇ ਇਹ ਬਾਅਦ ਵਿੱਚ ਕੀਤੇ ਜਾਂਦੇ ਆ ਪਰ ਕਿਰਪਾ ਕਰਕੇ ਜਿਹੜੇ ਬਾਡਰਾਂ ਤੇ ਡਟੇ ਆ ਉਹਨਾਂ ਦੇ ਹੌਸਲੇ ਜਿਹੜੇ ਉਹ ਡਟਾਉ ਉਹਨਾਂ ਦੇ ਨਾਲ ਅੱਜ ਖੜਨ ਦੀ ਲੋੜ ਹੈ ਕਿਉਂਕਿ ਅੱਜ ਦੇਸ਼ ਸੁਰੱਖਿਅਤ ਆ ਤਾਂ ਬਾਡਰਾਂ ਤੇ ਡਟੇ ਸਾਡੇ ਜਵਾਨਾਂ ਦੀ ਬਦੌਲਤ ਤਾਂ ਫਾਜ਼ਲਕਾ ਪੂਰਾ ਸੁਰੱਖਿਅਤ ਆ ਜੀ ਫਾਜ਼ਲਕਾ ਉਹ ਇਲਾਕਾ ਹੈ ਜਿਹੜਾ ਹਮੇਸ਼ਾ ਖਤਰੇ ਦੀ ਰਡਾਰ ਚ ਰਿਹਾ ਤਿੰਨ ਪਾਸੇ ਇੱਕ ਤਰ੍ਹਾਂ ਦਾ ਜਿਹੜੇ ਤਤਪੂ ਘੋਲਕ ਸਥਿਤੀ ਆ ਤਿੰਨ ਪਾਸੇ ਇੱਥੇ ਪਾਕਿਸਤਾਨ ਨਜ਼ਰ ਆਉਂਦਾ ਹੈ ਭਾਵੇਂ ਜਿਹੜੇ ਫਾਇਲਕਾ ਦੇ ਜ਼ਿਆਦਾਤਰ ਪਿੰਡ ਨੇ ਐਸੇ ਦੇ ਵਿੱਚ ਫਾਜ਼ਲਕਾ ਸੁਰੱਖਿਅਤ ਆਲੇ ਤਿੱਕਰ ਜੋ ਵੀ ਹਮਲੇ ਕਰਨ ਦੀ ਕੋਸ਼ਿਸ਼ ਕੀਤੀ ਗਈ ਉਹਨਾਂ ਨੂੰ ਨਕਾਰਾ ਕੀਤਾ ਗਿਆ ਔਰ ਲਗਾਤਾਰ ਚੁੱਕੰਨੇ ਰਹਿਣ ਦੀ ਜ਼ਰੂਰਤ ਹੈ ਰਾਤ ਵੇਲੇ ਜਿਹੜੇ ਹਮਲੇ ਰਾਤ ਵੇਲੇ ਤੇ ਸਵੇਰ ਵੇਲੇ ਜ਼ਿਆਦਾ ਹਮਲੇ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਸਥਾਨਕ ਸਹਿਯੋਗੀ ਪ੍ਰਦੀਪ ਤੇ ਕੈਮਰਾਮੈਨ ਸਹਿਯੋਗੀ ਅਜੇ ਕੁਮਾਰ ਤੇ ਨਾਲ ਨਵਿੰਦਰ ਸਿੰਘ ਬਰਾੜ న్యూਸ 18 ਫਾਜ਼ਿਲਕਾ ਭਾਰਤ ਪਾਕਿਸਤਾਨ ਸਰਹੱਦ ਆਪਰੇਸ਼ਨ ਸਿੰਦੂ ਚ ਪੰਜ ਅਤਵਾਦੀ ਟੀਰ ਹੋਏ ਨੇ ਅਬੂ ਜੁੰਦਾ ਲਸ਼ਕਰੇ ਤਾਬਾਦਾ ਮੈਂਬਰ ਹਾਫਿਜ਼ ਮੁਹੰਮਦ ਜ਼ਮੀਨ ਲਸ਼ਕੇ ਮੁਹੰਮਦ ਦਾ ਮੈਂਬਰ ਮੁਹੰਮਦ ਯੂਸਫ ਅਜ਼ਰ ਜੈਸ਼ੇਮ ਮੁਹੰਮਦ ਦਾ ਮੈਂਬਰ ਮੁਹੰਮਦ ਹਸਨ ਖਾਨ ਜੈਸ਼ੇ ਮੁਹੰਮਦ ਫਾਜ਼ਿਲ ਕਾ ਬਾਰਡਰ ਦੇ ਨਾਲ ਲੱਗਦੇ ਪਿੰਡਾਂ ਦੇ ਵਿੱਚ ਹੁਣ ਸਨਾਟਾ ਫਸਰਨ ਲੱਗਾ ਪਿੰਡਾਂ ਦੇ ਵਿੱਚੋਂ ਲੋਕਾਂ ਨੇ ਆਪਣਾ ਸਮਾਨ ਪੂਰੀ ਤਰ੍ਹਾਂ ਚੱਕਣਾ ਸ਼ੁਰੂ ਕਰ ਦਿੱਤਾ ਅਸੀਂ ਇਸ ਲਈ ਪੱਕਾ ਚਿਸ਼ਤੀ ਪਿੰਡ ਦੇ ਵਿੱਚ ਮੌਜੂਦ ਆ ਜਿੱਥੇ ਪਹਿਲਾਂ ਥੋੜਾ ਬਹੁਤ ਸਮਾਨ ਤਾਂ ਜ਼ਰੂਰ ਲੋਕਾਂ ਨੇ ਚੱਕਿਆ ਸੀ ਪਰ ਹੁਣ ਪੂਰੀ ਤਰ੍ਹਾਂ ਆਪਣੇ ਘਰਾਂ ਦਾ ਸਮਾਨ ਲੋਕਾਂ ਨੇ ਇੱਥੋਂ ਚੱਕਣਾ ਸ਼ੁਰੂ ਕਰ ਦਿੱਤਾ ਕਿਉਂਕਿ ਭਾਰਤ ਪਾਕਿਸਤਾਨ ਸਰਹੱਦ ਤੇ ਸਭ ਤੋਂ ਪਹਿਲਾ ਪਿੰਡ ਇਹੀ ਹੈ ਤੇ ਇਹ ਉਹੀ ਪਿੰਡ ਹੈ ਜਿਹੜਾ 65 ਤੇ 71 ਦੀ ਜੰਗ ਵੇਲੇ ਪੂਰੀ ਤਰ੍ਹਾਂ ਉਜਾੜਿਆ ਗਿਆ ਸੀ ਪੂਰੀ ਤਰ੍ਹਾਂ ਪਾਕਿਸਤਾਨ ਦੀ ਆਰਮੀ ਦੇ ਵੱਲੋਂ ਲੁੱਟਿਆ ਗਿਆ ਸੀ ਇਹਨਾਂ ਲੋਕਾਂ ਨੇ ਉੱਥੋਂ ਕੁਝ ਕਿਲੋਮੀਟਰ ਦੂਰ ਆ ਕੇ ਇੱਥੇ ਨਵੀਂ ਜਗ੍ਹਾ ਤੇ ਆਪਣਾ ਪਿੰਡ ਵਸਾਇਆ ਸੀ ਪਰ ਹੁਣ ਮੌਜੂਦਾ ਹਾਲਾਤ ਤੇ ਪਾਕਿਸਤਾਨ ਵੱਲੋਂ ਹੋ ਰਹੇ ਡਰੋਨ ਹਮਲਿਆਂ ਦੇ ਚੱਲਦੇ ਲੋਕ ਮਜਬੂਰ ਨੇ ਕਿ ਇਸ ਪਿੰਡ ਨੂੰ ਵੀ ਖਾਲੀ ਕੀਤਾ ਜਾਵੇ ਇਸ ਪਿੰਡ ਨੂੰ ਵੀ ਹੁਣ ਖਾਲੀ ਕੀਤਾ ਜਾ ਰਿਹਾ ਲੋਕ ਆਪਣਾ ਸਮਾਨ ਚੱਕਣ ਦੇ ਲਈ ਮਜਬੂਰ ਨੇ ਤਾਂਕਿ ਆਪਦਾ ਸਮਾਨ ਤੇ ਆਪਦੇ ਪਰਿਵਾਰ ਨੂੰ ਸੁਰੱਖਿਅਤ ਥਾਵਾਂ ਤੇ ਲਿਜਾ ਸਕਣ ਤਾਂ ਇਹ ਮਜਬੂਰੀ ਹੈ ਇਹ ਜ਼ਿੰਦਗੀ ਹੈ ਬਾਰਡਰ ਦੇ ਲੋਕਾਂ ਦੀ ਕਿ ਕਿਵੇਂ ਸਰਵਾਈਵਲ ਕਰਨੀ ਹੈ ਔਰ ਖਾਸ ਕਰਕੇ ਬੇਸ਼ੱਕ ਇਹ ਆਪਣੇ ਆਪ ਨੂੰ ਤਿਆਰ ਸਮਝਦੇ ਨੇ ਕਿ ਜਦੋਂ ਬਾਰਡਰ ਤੇ ਹਾਲਾਤ ਬਦਲਦੇ ਨੇ ਪਰ ਇਦਾਂ ਘਰ ਵਾਰੀ ਵਾਰੀ ਬਦਲਨੇ ਘਰ ਚੱਕਨੇ ਤੇ ਪਿੰਡਾਂ ਦਾ ਉਜਾੜਾ ਇੰਨਾ ਸੋਖਾ ਨਹੀਂ ਆਪਣੇ ਵਸਦੇ ਘਰਾਂ ਨੂੰ ਛੱਡ ਕੇ ਬਗਾਨੀਆਂ ਥਾਵਾਂ ਤੇ ਦਿਨ ਕੱਟਨੇ ਸੋਖੇ ਨਹੀਂ ਨਿੱਕੇ ਨਿੱਕੇ ਬੱਚੇ ਤਾਂ ਕੀ ਹਾਲਾਤ ਕੀ ਪਰਿਵਾਰ ਇਸ ਵੇਲੇ ਸੋਚ ਰਿਹਾ ਹੋਵੇਗਾ ਪਸ਼ੂ ਡੰਗਰ ਇੱਥੋਂ ਲਜਾਏ ਜਾ ਰਹੇ ਨੇ ਹਰ ਥਵਾਨ ਆਪਣਾ ਇੱਥੋਂ ਲੋਕ ਚੱਕ ਰਹੇ ਨੇ ਵੀਰ ਤੁਸੀਂ ਲਗਾਤਾਰ ਮੈਂ ਦੇਖ ਰਿਹਾ ਕਿ ਤੁਹਾਡੇ ਪਿੰਡ ਚੋਂ ਇੱਕ ਤੋਂ ਬਾਅਦ ਇੱਕ ਟਰਾਲੀਆਂ ਆਈ ਨਿਕਲ ਰਹੀਆਂ ਨਿਕਲ ਰਹੇ ਆ ਭਾਈ ਇਹਦੇ ਕੋਈ ਕੋਈ ਦੋਰਾ ਨਹੀਂ ਕੀ ਤੁਹਾਨੂੰ ਹਦਾਇਤ ਵੀ ਆ ਗਈ ਕਿ ਤੁਹਾਨੂੰ ਲੱਗਦਾ ਹੈ ਕਿ ਇੱਥੇ ਤੁਸੀਂ ਸੁਰੱਖਿਤ ਨਹੀਂ ਹਦਾਇਤ ਤਾਂ ਨਹੀਂ ਆਈ ਕੋਈ ਸਰਕਾਰ ਵੱਲੋਂ ਜੀ ਬਾਕੀ ਸੁਰੱਖਿਤ ਨਹੀਂ ਪਿਛਲੇ 4-5 ਦਿਨਾਂ ਤੋਂ ਲਗਾਤਾਰ ਚੱਲ ਜਾਂਦਾ ਕੰਮ ਆਈ ਅਜੇ ਤੁਹਾਡੇ ਪਿੰਡ ਦੇ ਉੱਤੇ ਵੀ ਡਰੋਨ ਲੰਗੇ ਆ ਹਾਂ ਹਾਂ ਲੰਘਿਆ ਰਾਤ ਨੂੰ ਜੋ ਜੋ ਹੁੰਦੇ ਆ ਇੱਥੇ ਜੋ ਮੈਨ ਬੰਦੇ ਰਹਿੰਦੇ ਆ ਕਿਉਂਕਿ ਪਿੰਡ ਚ ਰਾਤ ਨੂੰ ਜਦੋਂ ਬੰਦੇ ਚਲੇ ਜਾਂਦੇ ਨੇ ਨਾ ਪਿੰਡ ਚੋਰੀਆਂ ਵੀ ਹੁੰਦੀਆਂ ਬਾਅਦ ਚ ਹੁਣ ਫਿਰ ਕਿੱਥੇ ਲਿਜਾਓਗੇ ਸਮਾਨ ਕਿੱਥੇ ਲੈ ਕੇ ਜਾਓਗੇ ਸਮਾਨ ਜਿਹਨੇ ਕੋਈ ਬਣਾ ਰੱਖੀ ਹੈ ਜਗਾ ਪਿੱਛੇ ਜਾਂ ਕਿਸੇ ਰਿਸ਼ਤੇਦਾਰਾਂ ਦੇ ਕੁਝ ਵੀ ਜਿਵੇਂ ਹੋ ਗਿਆ ਜਿਹੜੇ ਨਾਲ ਹੈਗੇ ਆ ਰਿਸ਼ਤੇਦਾਰ ਵਗੈਰਾ ਜਦ ਕੋਈ ਵੀ ਕਿਦਾਂ ਦਾ ਕਰਨਾ ਪੈਂਦਾ ਬੰਦੋਬਸਤ ਕੋਈ ਵੀ ਤਾਂ ਇਹ ਤੁਸੀਂ ਹਾਲਾਤ ਦੇਖੋ ਮਜਬੂਰੀ ਦੇਖੋ ਕਿ ਪੂਰਾ ਸਮਾਨ ਆਪਦਾ ਹੱਸਦਾ ਵਸਦਾ ਬੀਬੀ ਹੱਸਦਾ ਵਸਦਾ ਘਰ ਹਾਂ ਦੇ ਕਿ ਦੋ ਦਿਨ ਸਕੀਰੀਤ ਨਹੀਂ ਜਾਂਦਾ ਪਰਿਵਾਰ ਤਾਂ ਬੀਬੀਆਂ ਤਾਂ ਖਾਸ ਕਰਕੇ ਰਿਸ਼ਤੇਦਾਰੀ ਚ ਨਹੀਂ ਜਾਂਦੀਆਂ ਪਰ ਹੁਣ ਘਰ ਛੱਡਣਾ ਪੈ ਰਿਹਾ ਬਹੁਤ ਮਜਬੂਰੀ ਹੈ ਛੱਡਣਾ ਪੈ ਰਿਹਾ ਡਰ ਲੱਗਦਾ ਬੱਚਿਆਂ ਨੂੰ ਲੱਗਦਾ ਵੱਡੇ ਤਾਂ ਅਸੀਂ ਨਹੀਂ ਡਰਦੇ ਬੱਚੇ ਡਰਦੇ ਨੇ ਵੱਡੇ ਬੰਦੇ ਤਾਂ ਪੱਕੇ ਹੁੰਦੇ ਨੇ ਚਾਹ ਰੋਲੇ ਰਕਪੇ ਤੂੰ ਨਹੀਂ ਡਰਦੇ ਪਰ ਮਾਪੇ ਬੱਚਿਆਂ ਨੂੰ ਲੈ ਕੇ ਡਰਦੇ ਆ ਤੇ ਅਸੀਂ ਪੋਤਰੀਆਂ ਪੋਤਰੇ ਲੈ ਕੇ ਚੱਲੇ ਹਾਂ ਦੋਵੇਂ ਜਣੇ ਤੇ ਬੀਬੀ ਕਿੱਥੇ ਜਾ ਕੇ ਫਿਰ ਅੱਡਾ ਲਾਉਂਗੇ ਕਿੱਥੇ ਦਿਨ ਕੱਟੋਗੇ ਕੋਈ ਪਤਾ ਵੀ ਕਿੰਨੇ ਦਿਨ ਚੱਲਣਾ ਕਿੱਥੇ ਕਿਸੇ ਥਾਂ ਦੇ ਦਿੱਤੀ ਉੱਥੇ ਭੈਜ ਜਾਂਦੇ ਹੁਣ ਆਦੇ ਇੰਨੇ ਮਕਾਨ ਤਾਂ ਬਣਦੇ ਨੇ ਦੋ ਦੋ ਥਾਂ ਤੇ ਨਹੀਂ ਬਣਦੇ ਮਕਾਨ ਗਰੀਬਾਂ ਤੋਂ ਕਿੱਥੇ ਬਣਨੇ ਦੋ ਥਾਂ ਤੇ ਪਪਾ ਬਜ਼ੁਰਗੋ ਕਿੰਦਾ ਪ੍ਰਬੰਧ ਕਰੋਗੇ ਕਿਤੇ ਟੈਂਟ ਟੁੰਟ ਦਾ ਜਿਗਾਰ ਕਰਨਾ ਜਾਂ ਰਸਦਰੀ ਜਾਓਗੇ ਫਿਰ ਨਹੀਂ ਇੱਥੇ ਥਾਂ ਗੋਲੇ ਦੀ ਹੈ ਗੋਲੇ ਉੱਤੇ ਪਾਵਾਂਗੇ ਕਰਨੀ ਖੜੇ ਗੋਲਾ ਹੈ ਜੀ ਗੋਲਾ ਕਿਹਨੂੰ ਕਹਿੰਦੇ ਆ ਥੋੜੇ ਤਾਂ ਲੇਨ ਅੱਗੇ ਚੱਲਦੀ ਸੀ ਸਨਪੈਨਟ ਤੋਂ ਅੱਗੇ ਦੀ ਰੇਲ ਦੇ ਲੇਨ ਰੇਲਵੇ ਸਲੇਨ ਚੱਲਦੀ ਸੀ ਉਹ ਸਰਕਾਰੀ ਥਾਂ ਪਈ ਹੈ ਉੱਥੇ ਲੋਕਾਂ ਮੰਲੀ ਨੇ ਪੱਟ ਕੇ ਕੋਈ ਸਮਾ ਰੱਖ ਲਾਉਂਗੇ ਉੱਥੇ ਜਾ ਕੇ ਟੈਂਟ ਟੁੰਟ ਲਾ ਲੋਂਗੇ ਵਾ ਤੰਬੂ ਲਾ ਲੋਂਗੇ ਆਹ ਤੰਬੂ ਤੰਬੂ ਲਾ ਲੇ ਤਾਂ ਤੰਬੂ ਲਾ ਕੇ ਰਹਿਣਗੇ ਜੀ ਆ ਦੇਖੋ ਪੱਕਾ ਹੱਸਦਾ ਵਸਦਾ ਘਰ ਔਰ ਇਹ ਆਪਣੇ ਮੁਤਾਬਕ ਸੋਹਣਾ ਘਰ ਇਹਨਾਂ ਨੇ ਬਣਾਇਆ ਹੋਣਾ ਹੱਸਦਾ ਵਸਦਾ ਘਰ ਪਰ ਹੁਣ ਇਹ ਘਰ ਛੱਡਣਾ ਪੈ ਰਿਹਾ ਇਹ ਹੱਸਦਾ ਵਸਦਾ ਘਰ ਛੱਡ ਕੇ ਇਥੋਂ ਤੰਬੂ ਦੇ ਵਿੱਚ ਜਾ ਕੇ ਰਹਿਣ ਦੇ ਲਈ ਮਜਬੂਰ ਹੋਣਗੇ ਤੰਬੂ ਦੇ ਵਿੱਚ ਜਾ ਕੇ ਦਿਨ ਕੱਟਣਗੇ ਉਹਨੇ ਦਿਨ ਜਿੰਨੇ ਦਿਨ ਹਾਲਾਤ ਠੀਕ ਨਹੀਂ ਹੁੰਦੇ ਤਾਂ ਕਹਿ ਦੇਣਾ ਸਿਖਾਲਾ ਦੂਰ ਬੈਠ ਕੇ ਗੱਲ ਕਰ ਲੈਣੀ ਸਿਖਾਲੀ ਹੈ ਬੈਠ ਕੇ ਟਿੱਪਣੀ ਕਰ ਦੇਣੀ ਸਿਖਾਲੀ ਹੈ ਕਿ ਜੰਗਾ ਕਈ ਕਹਿੰਦੇ ਕਿ ਜੰਗ ਲੱਗ ਜੇ ਕੋਈ ਜੰਗਾ ਉੱਲੇ ਕੇ ਟਿੱਪਣੀ ਕਰਦਾ ਪਰ جنگ ਦਾ ਨਤੀਜਾ ਕੀ ਹੈ ਤੇ جنگ ਭੁਗਤਦਾ ਕੌਣ ਹੈ ਉਹ ਇਹ ਲੋਕ ਨੇ ਬਾਰਡਰ ਤੇ ਵਸਣ ਵਾਲੇ ਲੋਕ ਇਹਨਾਂ ਨੂੰ ਪਤਾ ਹੈ ਕਿ جنگ ਹਜੇ ਬੇਸ਼ੱਕ ਸ਼ੁਰੂਆਤ ਹੈ ਪਰ جنگ ਦਾ ਨਤੀਜਾ ਆ ਤੁਹਾਡੇ ਸਾਹਮਣੇ ਆ ਸਨਕ ਸਹਿਯੋਗੀ ਪ੍ਰਦੀਪ ਕੁਮਾਰ ਤੇ ਕੈਮਰਾਮੈਨ ਸਹਿਯੋਗੀ ਅਜੇ ਕੁਮਾਰ ਦੇ ਨਾਲ ਨਪਿੰਦਰ ਸਿੰਘ ਬਰਾੜ న్యూਸ 18 ਪੱਕਾ ਚਿਸ਼ਤੀ ਫੌਜ਼ਿਲ ਕਾ